ਆ ਸਾਡਾ ਸਕੂਟਰ ਸੀ ਬਈ, ਜਾਂਦੇ ਜਾਂਦੇ ਪਤਾ ਨਹੀਂ ਕਿਹੜੀ ਗੱਲੋਂ ਗੁੱਸਾ ਮੰਨ ਗਿਆ, ਇਹਦਾ ਗੁੱਟ ਟੁੱਟ ਗਿਆ ਵਿਚਾਰੇ ਦਾ। ਆਹ ਪਿਆ ਟੁੱਟਿਆ ਗੁੱਟ। ਉਹ ਮੈਨੂੰ ਲੱਗਦਾ ਅੱਜ ਐਤਵਾਰ ਕਰਕੇ ਆਪਾਂ ਪਹਿਲਾਂ ਆ ਗਏ ਵੀ 2 ਘੰਟੇ ਛੁੱਟੀ ਮਾਰਾਂਗੇ। ਇਹ ਕੰਜਰ ਦਾ ਗੁੱਸੇ ਹੋ ਕੇ ਬਹਿ ਗਿਆ। ਓਏ ਇਹਨੂੰ ਘਰੇ ਰਾਤ ਨੂੰ ਜਾਣ ਦੀ ਆਦਤ ਹੈ, ਇਹ ਕਦੇ ਪਹਿਲਾਂ ਨਹੀਂ ਗਿਆ ਹੋਣਾ, ਇਸ ਕਰਕੇ ਚੰਬਲ ਗਿਆ ਇਹ, ਇਹ ਗੁੱਸਾ ਕਰਕੇ ਖੜ੍ਹ ਗਿਆ। ਕੋਈ ਨਾ, ਕਰ ਲੈ ਗਿਆ ਲੱਛਣ, ਕੱਲ੍ਹ ਨੂੰ ਕਰਾਂਗੇ ਇਹਨੂੰ ਦਾਖਲ ਸਾਨੂੰ, ਫਿਰ ਦੇਖਦੇ ਹਾਂ ਝੱਟ। ਆ ਪਿਆ ਵਿਚਾਰੇ ਦਾ ਮੁੱਠਾ ਟੁੱਟਿਆ, ਹੁਣ ਦੱਸ ਬੰਦਾ ਨਾ ਤਾਂ ਚਲਾਉਣ ਜੋਗੇ ਨੂੰ ਨਾ ਕੁਛ ਕਰਨ ਜੋਗੇ, ਹੁਣ ਇੱਥੇ ਖੜ੍ਹਾ ਕੇ ਜਾਵਾਂਗੇ। ਕੋਈ ਨਾ, ਕੱਲ੍ਹ ਨੂੰ ਇਹਨੂੰ ਆਉਣ ਸਾਰ ਪਹਿਲਾਂ ਦੋ ਟੌਫੀਆਂ ਦਵਾਵਾਂਗੇ, ਫਿਰ ਲਾਵਾਂਗੇ ਇਹਨੂੰ ਹਸਪੀਟਲ।
ਕਿਉਂ?